ਪਾਕਿਸਤਾਨ ਦੇ ਨਾਲ ਹੋਏ ਭਾਰਤੀ ਸੈਨਾ ਦੇ ਉੱਨੀ ਸੌ ਪੈਂਹਠ ਦੀ ਲੜਾਈ ਦੇ ਇਕਲੌਤੇ ਜੀਵਤ ਬਚੇ ਹੀਰੋ ਰਿਟਾਇਰਡ ਕਰਨਲ ਗੁਰਿੰਦਰਜੀਤ ਸਿੰਘ ਸਿੱਧੂ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਖੰਨਾ ਸ਼ਹਿਰ ਵਿੱਚ ਰਹਿ ਰਹੇ ਹਨ, ਕਰਨਲ ਸਾਹਿਬ ਨੂੰ ਭਾਰਤੀ ਸੈਨਾ ਦੇ ਵਜਰ ਕੋਰ ਦੇ ਗੋਲਡਨ ਐਰੋ ਡਿਵੀਜ਼ਨ ਦੁਆਰਾ ਉੱਨੀ ਸੌ ਪੈਂਹਠ ਭਾਰਤ-ਪਾਕ ਯੁੱਧ ਦੇ ਸੱਠ ਸਾਲ ਪੂਰੇ ਹੋਣ ਤੇ ਗੋਲਡਨ ਜੁਬਲੀ ਪ੍ਰੋਗਰਾਮ ਵਿੱਚ ਸਨਮਾਨਿਤ ਕੀਤਾ ਗਿਆ ਹੈ। ਗੋਲਡਨ ਜੁਬਲੀ ਦੇ ਦੌਰਾਨ ਹਵਲਦਾਰ ਅਬਦੁਲ ਹਮੀਦ ਪਰਮਵੀਰ ਚੱਕਰ ਮਰਨ ਉਪਰੰਤ ਵਿਸ਼ੇਸ਼ ਸ਼ਰਧਾਂਜਲੀ ਦਿੱਤੀ ਗਈ। ਇਸ ਦੌਰਾਨ ਖਾਸ ਤੌਰ ਤੇ ਪਹੁੰਚੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਪਾਕਿਸਤਾਨ ਨਾਲ ਉੱਨੀ ਸੌ ਪੈਂਹਠ ਦੀ ਲੜਾਈ ਦੇ ਇਕਲੌਤੇ ਜੀਵਤ ਬਚੇ ਹੀਰੋ ਰਿਟਾਇਰਡ ਕਰਨਲ ਗੁਰਿੰਦਰਜੀਤ ਸਿੰਘ ਸਿੱਧੂ ਨੂੰ ਸਨਮਾਨਿਤ ਕੀਤਾ। ਇਸ ਤੋਂ ਪਹਿਲਾਂ ਉਹਨਾਂ ਨੂੰ ਰਾਸ਼ਟਰਪਤੀ ਦੁਆਰਾ ਵਿਸ਼ਿਸ਼ਟ ਸੇਵਾ ਮੈਡਲ ਮਿਲ ਚੁੱਕਾ ਹੈ। ਉਹਨਾਂ ਨੇ ਕਿਹਾ ਕਿ ਗਵਰਨਰ ਸਾਹਿਬ ਦੁਆਰਾ ਉਹਨਾਂ ਨੂੰ ਇੰਨੇ ਸਾਲਾਂ ਬਾਅਦ ਵੀ ਯਾਦ ਕਰਦੇ ਹੋਏ ਸਨਮਾਨਿਤ ਕੀਤਾ ਗਿਆ ਹੈ, ਜਿਸ ਦਾ ਉਹਨਾਂ ਨੂੰ ਬਹੁਤ ਜ਼ਿਆਦਾ ਫਖਰ ਹੈ।
ਅਸਲ ਡੇ ਹਰ ਸਾਲ ਅਬਦੁਲ ਹਮੀਦ ਦੀ ਯਾਦ 'ਚ ਉਹਨੂੰ ਹੋਮੇਜ ਦੇਣ ਲਈ ਹਰ ਸਾਲ ਨੌਂ ਸਤੰਬਰ ਨੂੰ ਮਨਾਇਆ ਜਾਂਦਾ। ਹਰ ਸਾਲ ਬੜੀ ਧੂਮਧਾਮ ਨਾਲ ਮਨਾਉਂਦਾ। ਇਸ ਸਾਲ ਕਿਉਂਕਿ ਫਲੱਡ ਵਗੈਰਾ ਆਏ ਸੀ, ਉਹਨੂੰ ਪੋਸਟਪੋਨ ਕਰਨਾ ਪਿਆ ਤੇ ਕੱਲ੍ਹ ਤੀਹ ਸਤੰਬਰ ਨੂੰ ਮਨਾਇਆ ਗਿਆ। ਔਰ ਬੜੀ ਖੁਸ਼ੀ ਦੀ ਗੱਲ ਆ, ਕੱਲ੍ਹ ਇਸ ਮੌਕੇ ਤੇ ਪੰਜਾਬ ਦੇ ਗਵਰਨਰ ਵੀ ਆਏ ਸੀ। ਕੱਲ੍ਹ ਐਕਚੁਅਲੀ ਡਾਇਮੰਡ ਜੁਬਲੀ ਸੀ, ਸੱਠ ਸਾਲ ਹੋ ਗਏ ਆ। ਇਹ ਤੋਂ ਪਹਿਲਾਂ ਇੱਕ ਵਾਰੀ ਗੋਲਡਨ ਜੁਬਲੀ ਮਨਾਈ ਸੀ ਉੱਨੀ ਸੌ ਜਦੋਂ ਪੰਜਾਹ ਸਾਲ ਹੋਇਆ, ਉਦੋਂ ਪ੍ਰਤਾਪ ਸਿੰਘ ਆਪਣੇ ਸੌਰੀ ਆਪਣੇ ਚੀਫ ਮਿਨਿਸਟਰ ਸੀ ਆਪਣੇ ਪ੍ਰਕਾਸ਼ ਸਿੰਘ ਬਾਦਲ, ਉਹ ਉਹਦੇ ਨਾਲ ਛੇ ਸੱਤ ਮਿਨਿਸਟਰ ਆਏ ਸੀ। They also came and join. ਪਰ this time is a very great occasion ਕਿ ਪ੍ਰਾਈਮ ਮਿਨਿਸਟਰ ਸੌਰੀ ਗਵਰਨਰ ਖੁਦ ਆਇਆ ਚੱਲ ਕੇ ਮਿਲਣ ਔਰ ਸਾਨੂੰ ਸਾਰਿਆਂ ਨੂੰ ਇਨਕਰੇਜ ਕਰਨ ਲਈ ਕਹਿ ਲਓ ਜੋ ਵੀ ਆ। ਇਸ ਲਈ ਕੱਲ੍ਹ ਉਹਨੇ ਆ ਕੇ ਬੜਾ ਅੱਛਾ ਲੈਕਚਰ ਕੀਤੇ। ਇੱਕ ਨਵਾਂ ਹੋਰ ਬਣਾਇਆ ਸੀ ਮਿਊਜ਼ੀਅਮ, ਉਹਦਾ ਉਦਘਾਟਨ ਕੀਤਾ। ਉਹ ਤੋਂ ਬਾਅਦ ਉਹਨੇ ਦਿੱਤੇ ਖਾਸ ਕਰਕੇ ਕਿਉਂਕਿ ਮੈਂ ਇਕੱਲਾ ਸਰਵਾਈਵਰ ਹਾਂ ਅਫਸਰ ਪੈਂਹਠ ਦੀ ਲੜਾਈ ਦਾ। ਉਹਨੇ ਮੈਨੂੰ ਸਪੈਸ਼ਲੀ ਬੁਲਾ ਮੈਨੂੰ ਮਿਲਾਇਆ, ਮੈਨੂੰ ਉਹ ਗਿਫਟ ਪ੍ਰਾਈਜ਼ ਦਿੱਤਾ ਬਹੁਤ ਵਧੀਆ, ਔਰ ਮੇਰੇ ਨਾਲ ਤਿੰਨ ਤਿੰਨ ਚਾਰ ਮਿੰਟ ਗੱਲਾਂ ਉਹਨੇ ਕੀਤੀਆਂ। ਮੈਨੂੰ ਬੇਹੱਦ ਫਖਰ ਇਸ ਲਈ ਮਨਜ਼ੂਰ ਆ ਕਿ ਸੱਠ ਸਾਲ ਬਾਅਦ ਵੀ ਮੈਨੂੰ ਗਵਰਨਰ ਸਾਹਿਬ ਨੇ ਯਾਦ ਕੀਤਾ ਔਰ ਮੈਨੂੰ ਪ੍ਰਾਈਜ਼ ਦਿੱਤਾ, ਬਹੁਤ ਬੜੀ ਗੱਲ ਹੈ। ਹਾਲਾਂਕਿ ਮੈਨੂੰ ਪਹਿਲਾਂ ਵਿਸ਼ਿਸ਼ਟ ਸੇਵਾ ਮੇਰਾ ਮਿਲਿਆ ਪ੍ਰੈਜ਼ੀਡੈਂਟ ਵੱਲੋਂ, ਪਰ ਉਹਦੀ ਮੈਨੂੰ ਇੰਨੀ ਖੁਸ਼ੀ ਨਹੀਂ ਜਿੰਨੀ ਕੱਲ੍ਹ ਫਿਜ਼ੀਕਲ ਲੈ ਕੇ ਮੈਨੂੰ ਖੁਸ਼ੀ ਮਿਲੀ ਹੈ। ਬੇਹੱਦ ਖੁਸ਼ੀ ਮੈਨੂੰ ਮਿਲੀ ਇਸ ਗੱਲ। ਪੈਂਹਠ ਦੀ ਲੜਾਈ ਅਸੀਂ ਲੜੀ ਹੈ, ਸਾਡੇ ਦੋ ਏਅਰਕ੍ਰਾਫਟ ਸਿਰਫ ਗਏ ਸੀ ਔਰ ਉਹਨਾਂ ਦੇ ਸਾਰਾ ਨੁਕਸਾਨ ਕਰਤਾ ਸੀ। ਤੋ ਇਸ ਲਈ ਮੈਂ ਸੰਦੂਰ ਨੂੰ, I don't compare Sandoor.
ਹਰ ਸਾਲ ਪੰਦਰਾਂ ਅਗਸਤ ਆਉਂਦੀ ਹੈ।